ਤੇ ਚਪਲਾਂnga ਪੰਜਾਬੀ ਸੇ ਉਹ ਦੱਸਦੀ ਉਹ ਨਹੀਂ। ਅੱਛਾ। ਤਾਂ ਫੇਸ਼ਾ ਕੋ ਬਣਾ ਕੇ ਉਹ ਬੈਰੀ ਮਰੋ ਜਗਾ ਕੇ ਉਹ ਸਿੰਘਾਂ ਨੇ ਛੱਡਿਆ ਗੋਲਾ ਨਾ ਛੱਡੀ ਮਸੀਦ ਨਾ ਛੱਡਿਆ ਕੋਲਾ ਭਜਲਾ ਕਾਰਿਆ ਕੰਨਾਂ ਤੋਂ ਬੋਲਾ ਉਹ ਕੀ ਲੈਣਾ ਸਿੰਘਾਂ ਨਾਲ ਲੜ ਕੇ ਦਿਨ ਕੱਟਲਾ ਤੂੜੀ ਵਾਲੇ ਵੜ ਕੇ ਆਜੂ 96 ਕਰੋੜੀ ਫੌਜ ਚੜ ਕੇ ਲੈ ਜੂ ਲੰਡੀ ਪੁੱਤੀ ਨੂੰ ਫੜ ਕੇ ਸਿੰਘ ਰੜੇ ਮਦਾਨ ਸਤ ਸ੍ਰੀ ਅਕਾਲ ਉਹ ਤੌਮਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ ਉਹ ਜੇ ਨੀਹਾਂ ਚ ਚਿਣੇ ਦਲਾਰੇ ਨਾ ਹੁੰਦੇ ਉਹ ਮੰਦਰਾਂ ਸ਼ਵਾਲਿਆਂ ਚ ਵੱਜਦੇ ਨਾ ਸੈਣੇ ਜੇ ਵੱਜੇ ਰਣਜੀਤ ਨਗਾਰੇ ਨਾ ਹੁੰਦੇ ਉਹ ਹਿੰਦੀ ਨਾ ਹੁੰਦੀ ਹਿੰਦੂ ਨਾ ਹੁੰਦੇ ਉਹ ਹਿੰਦੁਸਤਾਨੀ ਅੱਜ ਸਾਰੇ ਨਾ ਹੁੰਦੇ ਉਹ ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ ਜੇ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਕਾਮ ਲਈ ਚਾਰੇ ਪੁੱਤ ਬਾਰੇ ਨਾ ਹੁੰਦੇ ਸਤ ਸ੍ਰੀ ਅਕਾਲ ਦਿਆਂ ਦੇ ਨਾਜ ਰਹੂਗਾ ਉਹ ਜਿਹਨੇ ਵੀ ਬਦੀ ਕੀ ਕੀਤੀ ਇੱਕ ਗੱਲ ਛੋਤ ਲੈ ਉਹ ਸੂਤ ਨਾਲ ਬਿਆਜ ਰਹੂਗਾ ਸਤਸ੍ਰੀਆ ਕਾਲ ਉਹਨਾਂ ਪਹਿਲਾਂ ਵਰਗਾ ਪੰਜਾਬ ਰਹਾ ਨਾ ਬੋੜਾਂ ਦੀਆਂ ਸ਼ਾਮਾਂ ਉਹ ਇੱਥੋਂ ਦੇ ਪੁੱਤ ਨਸ਼ਿਆਂ ਪੈ ਗਏ ਨਾ ਪਹਿਲਾਂ ਵਰਗੀਆਂ ਮਾਮਾ ਉਹ ਹੁਣ ਤੁਸੀਂ ਭੁੱਲ ਜੋ ਵੀ ਦੁਨੀਆ ਥੋਥੋ ਕੰਬੂਗੀ ਉਹ 128 ਕਿੱਥੋਂ ਪਿੰਡਰਾਂ ਵਾਲਾ ਜੰਮੂਗੀ ਸਤਸ੍ਰੀਆ ਕਾਲ ਵਾਹ ਹੈ ਗੁਰਜੀ ਕੀ ਫਤਿਹ